ਭੇਜੋ ਗੰਡੇ ਉਹਨੂੰ ਪਾਤਰ ਦੇ ਪਾਤਾਂ ਦੇ ਬਾਰਡਰ ਤੇ ਭੇਜੋ। ਤੁਹਾਨੂੰ ਜੋ ਪ੍ਰੋਸੀਜਰ ਕਰੋ ਕਰੋ, ਮੈਨੂੰ ਅਰੈਸਟ ਕਰਾ ਦਿਓ। ਇਹੀ ਲੋਕਾਂ ਤੋਂ ਪੈਸੇ ਮੰਗਣਾ ਮੁਰਦਾਬਾਦ, ਲੋਕਾਂ ਤੋਂ ਪੈਸੇ ਮੰਗਣਾ ਮੁਰਦਾਬਾਦ, ਮੇਰੇ ਤੋਂ ਪੈਸੇ ਮੰਗਣਾ ਮੁਰਦਾਬਾਦ। ਜਿੱਥੇ ਬਿਲਡਿੰਗਾਂ ਬਣੀਆਂ, ਹੁਣ ਵੀ ਬਣ ਰਹੀਆਂ, ਉਹ ਸਾਰੀਆਂ ਸੀਲ ਕਰ ਦਿਓ, ਮੈਂ ਨਹੀਂ ਸੀਲ ਕਰਾਉਣੀ। ਸੀਲ ਕਰਾਇਆ ਕਰਦਾ ਜਿੱਥੇ ਲੈਂਟਰ ਪੈ ਰਹੇ ਸਾਰੇ ਘਰ, ਉਹਨਾਂ ਨੂੰ ਵੀ ਸੀਲ ਕਰ ਦਿਓ, ਮੇਰੇ ਸੀਲ ਰਹਿਣਾ, ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ। ਚਲੋ।
ਫਗਵਾੜਾ ਦੇ ਚਾਚੋਕੀ ਦੇ ਤੇਜਾ ਸਿੰਘ ਨੇ ਨਗਰ ਨਿਗਮ ਅਧਿਕਾਰੀਆਂ ਤੇ ਗੰਭੀਰ ਆਰੋਪ ਲਗਾਏ ਹਨ ਅਤੇ ਕਿਹਾ ਹੈ ਕਿ ਕਾਫੀ ਸਮੇਂ ਤੋਂ ਨਗਰ ਨਿਗਮ ਅਧਿਕਾਰੀ ਉਹਨਾਂ ਦੇ ਮਕਾਨ ਦੀ ਸੀਲ ਨਹੀਂ ਖੋਲ੍ਹ ਰਹੇ ਹਨ ਅਤੇ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਇਹ ਕਹਿੰਦੇ ਹੋਏ ਤੇਜਾ ਸਿੰਘ ਨੇ ਨਗਰ ਨਿਗਮ ਦੇ ਬਾਹਰ ਧਰਨਾ ਲਾ ਦਿੱਤਾ। ਮੌਕੇ ਤੇ ਜੁਆਇੰਟ ਨਗਰ ਨਿਗਮ ਕਮਿਸ਼ਨਰ ਕੁਲਪ੍ਰੀਤ ਸਿੰਘ ਵੀ ਬਜ਼ੁਰਗ ਨੂੰ ਮਿਲੇ, ਪਰ ਕੋਈ ਹੱਲ ਨਹੀਂ ਨਿਕਲਿਆ। ਬਜ਼ੁਰਗ ਨੇ ਜੰਮ ਕੇ ਨਗਰ ਨਿਗਮ ਵਿੱਚ ਸ਼ੋਰ ਮਚਾਇਆ। ਤੇਜਾ ਸਿੰਘ ਨੇ ਕਿਹਾ ਕਿ ਉਹਨਾਂ ਨੇ ਚਾਚੋਕੀ ਵਿਖੇ 1999 ਵਿੱਚ ਮਕਾਨ ਖਰੀਦਿਆ ਸੀ, ਬਾਅਦ ਵਿੱਚ ਏਰੀਆ ਕਾਰਪੋਰੇਸ਼ਨ ਵਿੱਚ ਆ ਗਿਆ ਸੀ। ਬਾਰਿਸ਼ ਨਾਲ ਡਿੱਗੇ ਮਕਾਨ ਨੂੰ ਉਹਨਾਂ ਨੇ ਸਹੀ ਕਰਵਾਇਆ ਤੇ ਉਹ ਆਪਣੀ ਲੜਕੀ ਕੋਲ ਕੈਨੇਡਾ ਚਲੇ ਗਏ। ਜਦੋਂ ਉਹ ਵਾਪਸ ਆਏ ਤਾਂ ਮਕਾਨ ਨੂੰ ਸੀਲ ਲੱਗੀ ਹੋਈ ਸੀ। ਉਹਨਾਂ ਦੀ ਸੁਣਵਾਈ ਨਾ ਹੋਣ ਕਾਰਨ ਉਸ ਨੂੰ ਨਗਰ ਨਿਗਮ ਵਿਖੇ ਧਰਨਾ ਦੇਣਾ ਪਿਆ। ਐਮਟੀਪੀ ਸੁਰਿੰਦਰ ਸਿੰਘ ਬਿੰਦਰਾ ਨੇ ਕਿਹਾ ਕਿ ਪੰਜਾਬ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਬਜ਼ੁਰਗ ਫੀਸ ਜਮ੍ਹਾਂ ਨਹੀਂ ਕਰਵਾ ਰਿਹਾ ਹੈ, ਜੋ ਕਿਸੇ ਕਾਨੂੰਨ ਵਿੱਚ ਨਹੀਂ ਲਿਖਿਆ ਹੈ। ਜੇ ਫੀਸ ਨਹੀਂ ਜਮ੍ਹਾਂ ਕਰਵਾ ਸਕਦਾ ਤਾਂ ਉਹ ਪੈਸਾ ਅਫਸਰ ਨੂੰ ਕਿਸ ਤਰ੍ਹਾਂ ਦੇ ਸਕਦਾ ਹੈ? ਇਹ ਸਭ ਆਰੋਪ ਝੂਠੇ ਹਨ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਖਾਸ ਰਿਪੋਰਟ।
ਕਰਦਾ ਜੀ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਆ ਕੇ ਮੇਰੀ ਫਰਿਆਦ ਸੁਣੀ, ਮੈਂ ਸਭ ਤੋਂ ਵੱਧ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ।
ਕੀ ਮਾਮਲਾ ਕੀ ਆ?
ਮਸਲਾ ਮੇਰਾ ਇਹ ਜੀ, ਮੈਂ ਇੱਕ ਬਣਿਆ ਬਣਾਇਆ ਮਕਾਨ 1999 ਤੇ 2001 ਵਿੱਚ ਚਾਚੋਕੀ ਪਿੰਡ ਚ ਲਿਆ ਸੀ, ਜਦੋਂ ਇਹ ਏਰੀਆ ਪਿੰਡ ਸੀ। ਇਹ ਏਰੀਆ ਮੇਰਾ ਖਿਆਲ 14-15 ਵਿੱਚ ਕਾਰਪੋਰੇਸ਼ਨ 'ਚ ਆ ਗਿਆ ਜੀ। ਠੀਕ ਹੈ ਜੀ। ਉਹਦਾ ਕੁਝ ਹਿੱਸਾ ਮੇਰੇ ਨਾਂ ਤੇ, ਕੁਝ ਮੇਰੀ ਪਤਨੀ ਦੇ ਨਾਂ ਸੀ, ਦੋਨਾਂ ਦੇ ਨਾਂ ਤੇ ਹੈ ਜੀ। ਤੇ ਉਸ ਤੋਂ ਬਾਅਦ ਮੀਂਹ ਮੂੰਹ ਜ਼ਿਆਦਾ ਪਏ, ਛੱਤਾਂ ਉਹੀ ਆ ਜੀ ਗਾਡਰ ਵਾਲਿਆਂ ਵਾਲੀਆਂ ਪੁਰਾਣੀਆਂ, ਸਾਡੇ ਬਾਪੂ ਨੇ ਲੈ ਕੇ ਦਿੱਤਾ ਸੀ, ਉਹੀ ਬਣੀਆਂ ਸੀ। ਜਿਹੜੀ ਗਾਡਰ ਵਾਲਿਆਂ ਦੀ ਛੱਤ ਸੀ ਉਹ ਢਹਿ ਗਈ ਜੀ। ਤੇ ਮੈਂ ਬਾਕੀਆਂ ਨੂੰ ਕੁਛ ਨਹੀਂ ਕੀਤਾ, ਗਾਡਰਾਂ ਉੱਤੇ ਬਾਲੇ ਉੱਤੇ ਬਾਲੇ ਨਵੇਂ ਪਾ ਕੇ ਉੱਤੇ ਟਾਇਲ ਪਾਤੀ, ਕੁਛ ਹਿੱਸੇ ਤੇ ਲੋਹੇ ਦੀਆਂ ਚਾਦਰਾਂ ਪਾਤੀ, ਜਿੰਨੇ ਕੁ ਪੈਸੇ ਸੀਗੇ ਵਾਧੂ ਪੈਸੇ ਹਨ।
ਤੇ ਮੇਰੀ ਬੱਚੀ ਮੈਂ ਪੜ੍ਹਨ ਭੇਜੀ ਸੀ ਕੈਨੇਡਾ, ਫਿਰ ਉਹਦਾ ਵਿਆਹ ਹੋ ਗਿਆ ਜੀ।
ਹੂੰ ਹੂੰ
ਵਿਆਹ ਤੋਂ ਬਾਅਦ ਤੁਹਾਨੂੰ ਵਾਹਿਗੁਰੂ ਨੂੰ ਦੋਹਤੇ ਦੀ ਦਾਤ ਬਖਸ਼ੀ।
ਨਗਰ ਨਿਗਮ ਚ ਕਾਹਤੇ ਆਏ ਹੋ ਤੁਸੀਂ?
ਮੈਂ ਤੁਹਾਨੂੰ ਦੱਸਦਾ ਜੀ, ਮੈਂ ਉੱਥੇ ਚਲਾ ਗਿਆ ਜੀ ਤੇ ਮਗਰੋਂ ਮੇਰੇ ਮਕਾਨ ਨੂੰ ਸੀਲ ਲਾਏ। ਮੈਨੂੰ ਆਏ ਨੂੰ ਪਤਾ ਲੱਗਿਆ ਜੀ।
ਹੂੰ
ਮੈਂ ਇਹਨਾਂ ਦੇ ਦਫ਼ਤਰ ਰੋਜ਼ ਚੱਕਰ ਮਾਰਦਾ, ਮੈਨੂੰ ਕਹਿੰਦਾ ਸੋਮਵਾਰ ਆ ਜੀ, ਬੁੱਧਵਾਰ ਆ ਜੀ।
ਹੂੰ
ਸੋਮਵਾਰ ਬੁੱਧਵਾਰ ਆ ਗਿਆ, ਅੱਜ ਆ ਗਿਆ, ਕਿੰਨੇ ਦਿਨ ਹੋ ਗਏ, 3 ਮਹੀਨੇ ਹੋ ਗਏ, ਮੇਰੀ ਜੁੱਤੀ ਟੁੱਟ ਗਈ।
ਹੂੰ ਹੂੰ
ਆਹ ਮੇਰੀ ਪ੍ਰੋਬਲਮ ਹੈ, ਮਕਾਨ ਸੀਲ ਲਾਇਆ, ਮੈਂ ਨੰਗਲ ਕਲੋਨੀ ਜਾ ਕੇ ਕਿਰਾਏ ਤੇ ਰਹਿੰਦਾ।
ਹੂੰ
ਹਾਂ, ਮੈਂ ਕਿੱਥੇ ਜਾਵਾਂ?
ਕੀ ਕਹਿੰਦੇ ਅਫਸਰ ਤੁਹਾਨੂੰ ਹੁਣ?
ਕਹਿੰਦੇ ਸੋਮਵਾਰ ਆ ਜੀ, ਬੁੱਧਵਾਰ ਆ ਜੀ। ਹੁਣ ਮੈਨੂੰ ਆ ਵੱਡੇ ਸਾਹਿਬ ਨੂੰ ਮੈਂ ਮਿਲ ਕੇ ਆਇਆ ਸਵੇਰੇ, ਕਹਿੰਦੇ ਜੀ ਮੈਨੂੰ ਐਫੀਡੇਵਿਟ ਬਣਾ ਕੇ ਲਿਆ ਦਿਓ, ਬਈ ਨਕਸ਼ਾ ਬਣਾ ਕੇ ਲਿਆਉਂਗਾ ਮੈਂ। ਮੇਰੇ ਕੋਲ ਪੈਸੇ ਹੁੰਦੇ ਮੈਂ ਨਕਸ਼ਾ ਪਹਿਲਾਂ ਨਾ ਬਣਾ, ਮੈਂ ਜਦੋਂ ਮਕਾਨ ਬਣਾਉਂਗਾ ਉਦੋਂ ਮੈਂ ਨਕਸ਼ਾ ਬਣਾ ਲੂੰਗਾ।
ਹੂੰ ਹੂੰ ਕੌਣ ਕਹਿੰਦਾ?
ਇਹ ਉਹ ਏਟੀਪੀ ਕਹਿੰਦਾ, ਹੋਰ ਤਾਂ ਕੋਈ ਬੋਲਦਾ ਹੀ ਨਹੀਂ, ਉਹੀ ਬੋਲਦਾ, ਉਹੀ ਪੈਸੇ ਮੰਗਦਾ।
ਹੂੰ ਹੂੰ
ਚਪਾਤੀ ਬਹਿ ਕੇ ਇਹ ਪੈਸੇ ਖਾਂਦਾ।
ਹੂੰ
ਉੱਥੇ ਦੂਏ ਬੱਸ ਸਟੈਂਡ ਚੱਲ ਜਾਓ, ਉੱਥੇ ਬੰਦਿਆਂ ਨੂੰ ਬੁਲਾਓ, ਇੱਥੇ ਪੈਸੇ ਦੇ, ਜਿਨ੍ਹਾਂ ਤੋਂ ਪੈਸੇ ਲੈਂਦਾ ਹੈ ਅੰਦਰ ਕਦੇ।
ਹੁਣ ਮੰਗ ਕੀ ਆ?
ਹੈਂ, ਮੇਰੀ ਮੰਗ ਇਹੀ ਹੈ ਮੇਰੀ ਸੀਲ ਖੋਲ੍ਹੀ ਜਾਵੇ, ਹੋਰ ਮੈਂ ਕੀ ਲੈਣਾ ਜੀ।
ਮੰਗ ਕੀ ਆ ਹੁਣ? ਹਾਂ ਸਰ, ਬਜ਼ੁਰਗ ਹੈਗੇ ਆ, ਨਗਰ ਨਿਗਮ ਵਿੱਚ ਆ ਕੇ ਕਾਫੀ ਸ਼ੋਰ ਮਚਾ ਰਹੇ ਆ, ਆਰੋਪ ਲਾ ਰਹੇ ਅਫਸਰਾਂ 'ਤੇ ਕਿ ਮੇਰੇ ਬਿਲਡਿੰਗ ਦੀ ਸੀਲ ਨਹੀਂ ਖੁੱਲ੍ਹ ਰਹੀ। ਕੀ ਕਾਰਨ ਹੈਗਾ ਇਹ?
ਜਿਹੜੇ ਬਜ਼ੁਰਗ ਹੈਗੇ ਹੈ, ਪਹਿਲਾਂ ਤਾਂ ਅਸੀਂ ਇਹ ਉਹਨਾਂ ਦੇ ਕੋਲ ਬੇਨਤੀ ਕਰਦੇ ਹਾਂ ਕਿ ਪੰਜਾਬ ਸਰਕਾਰ ਨੇ ਇੱਕ ਨਾਅਰਾ ਬਹੁਤ ਵੱਡਾ ਬੁਲੰਦ ਕੀਤਾ ਵਾ ਕਿ ਸਰਕਾਰ ਤੁਹਾਡੇ ਦੁਆਰ, ਤੇ ਜਿਹੜਾ ਨਕਸ਼ਾ ਪਾਸ ਕਰਨਾ ਜਾਂ ਫੀਸ ਜਮ੍ਹਾਂ ਕਰਾਉਣੀ ਹੈ, ਉਹ ਤਾਂ ਸਰਕਾਰ ਦਾ ਆਰਡਰ ਹੀ ਇਹ ਹੈ ਕਿ ਤੁਸੀਂ ਉਹਨਾਂ ਦੇ ਘਰ ਜਾ ਕੇ ਪਾਸ ਕਰਕੇ ਆਉਣਾ ਵਾ। ਤੇ ਸਾਡੇ ਕੈਂਪ ਲੱਗੇ ਹੈ, ਉਹਨਾਂ ਦੇ ਵਿੱਚ ਅਸੀਂ ਲੋਕਾਂ ਦੇ ਨਕਸ਼ੇ ਵੀ ਪਾਸ ਕਰ ਰਹੇ ਹਾਂ ਤੇ ਡਾਇਰੈਕਟ ਐਨਓਸੀ ਵੀ ਦੇ ਰਹੇ ਹਾਂ ਉਹਨਾਂ ਦੇ। ਠੀਕ ਹੋ ਗਿਆ ਜੀ। ਪਰ ਜਿਹੜੇ ਬਜ਼ੁਰਗ ਆਏ ਸੀਗੇ, ਇਹ ਕੀ ਚਾਹੁੰਦੇ ਨੇ ਕਿ ਮੇਰੇ ਰਿਹਾਇਸ਼ੀ ਇਲਾਕੇ ਵਿੱਚ ਮਜ਼ਦੂਰ ਪ੍ਰਵਾਸੀ ਭਰਾਵਾਂ ਦੇ ਕੁਆਟਰ ਪਾਸ ਕਰ ਦਿੱਤੇ ਜਾਣ ਤੇ ਉਹਦੀ ਫੀਸ ਵੀ ਨਾ ਮੇਰੇ ਤੋਂ ਜਮ੍ਹਾਂ ਕਰਵਾਈ ਜਾਵੇ, ਕਿਉਂਕਿ ਮੇਰੇ ਕੋਲ ਫੀਸ ਤਾਂ ਹੈ ਨਹੀਂ ਗੀ ਜਮ੍ਹਾਂ ਕਰਵਾਉਣ ਨੂੰ। ਅਜਿਹਾ ਕਿਤੇ ਵੀ ਕਾਨੂੰਨ ਵਿੱਚ ਕੋਈ ਵੀ ਪ੍ਰਾਵਧਾਨ ਨਹੀਂ ਹੈ ਕਿ ਅਸੀਂ ਕਿਸੇ ਦੇ ਵੀ EDC charges, composition fees, building fees, ਕਾਓ cess ਆਪਣੇ ਪੱਧਰ ਤੇ ਮਾਫ ਕਰ ਦਈਏ। ਸਾਡੇ ਕੋਲ ਅਜਿਹਾ ਕੋਈ ਪ੍ਰਾਵਧਾਨ ਨਹੀਂ ਹੈ। ਸੋ ਸਾਡੀ ਬੇਨਤੀ ਹੈ,
ਜੇ ਫੀਸ ਪੇ ਕਰਦਾ ਤਾਂ ਫਿਰ ਸੀਲ ਖੁੱਲ੍ਹ ਸਕਦੀ ਹੈ ਇਹਦੀ?
ਜੇ ਉਹ ਪੇ ਕਰਦੇ ਹੈ, ਆਪਣਾ ਕੁਆਟਰ ਤਬਦੀਲ ਕਰਦੇ ਹੈ, ਲੋਕੀ ਉੱਥੇ ਇਤਰਾਜ਼ ਨਹੀਂ ਕਰਦੇ ਤੇ ਨਗਰ ਨਿਗਮ ਨੂੰ ਸੀਲ ਖੋਲ੍ਹਣ 'ਚ ਕੋਈ ਇਤਰਾਜ਼ ਨਹੀਂ ਹੈ।
ਹਾਂਜੀ। ਹੂੰ
ਇਹ ਬਜ਼ੁਰਗ ਨੂੰ ਮੈਂ ਮੀਡੀਆ ਰਾਹੀਂ, ਤੁਹਾਡੇ ਭਰਾਵਾਂ ਰਾਹੀਂ ਬੇਨਤੀ ਵੀ ਕਰਦਾ ਵਾਂ ਤੇ ਸੁਨੇਹਾ ਵੀ ਦਿੰਦਾ।
ਜਿੱਦਾਂ ਬਾਰ-ਬਾਰ ਪੈਸਿਆਂ ਦੇ ਆਰੋਪ ਹੀ ਲਾ ਰਹੇ ਉੱਥੇ ਬੈਠੇ, ਕੀ ਉਹ ਕੀ ਕਾਰਨ ਹੈਗਾ?
ਇਹ ਜਿਹੜਾ ਤੁਸੀਂ ਵੀ ਸਮਝਦੇ ਹੋ ਜੀ ਕਿ ਜਿਹੜਾ ਪੈਸੇ ਦਾ ਕਾਰਨ ਬੰਦਿਆਂ ਦੇ ਉੱਤੇ ਲਗਾਇਆ ਜਾਂਦਾ ਹੈ, ਤਾਂ ਇੱਕੋ ਹੀ ਹੈ ਵੀ ਮੇਰਾ ਕੰਮ ਸਰਕਾਰ ਦੀ ਫੀਸ ਤੋਂ ਬਗੈਰ ਵੀ ਕਰ ਦਿਓ।
ਹਾਂਜੀ।
ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਮੈਂ ਸਰਕਾਰ ਦੀ ਫੀਸ ਦੇਣ ਦੇ ਯੋਗ ਨਹੀਂ ਹਾਂ, ਤੇ ਤੁਸੀਂ ਰਿਸ਼ਵਤ ਕਿੱਥੋਂ ਕਰ ਲਓਗੇ? ਇਹ ਗੱਲਾਂ ਆ ਕੇ ਕਿੱਦਾਂ ਕਰ ਸਕਦੇ ਹੋ? ਤੇ ਕੌਣ ਮੰਗੇਗਾ ਇੰਨੀ ਬਜ਼ੁਰਗ ਤੋਂ? ਇੰਨਾ ਤੁਸੀਂ ਮੈਚੁਰ ਤੇ ਇੰਨੇ ਬਜ਼ੁਰਗ ਹੋ, ਕਿਹੜਾ ਬੰਦਾ ਇੱਦਾਂ ਦੀਆਂ ਹਰਕਤਾਂ ਕਰੇਗਾ ਜੀ?
ਹੂੰ।
MTP ਸਾਹਿਬ ਹੈ ਇੱਕ ਨਾ, ਮਤਲਬ ਇੱਦਾਂ ਦੀਆਂ ਕਈ ਬਿਲਡਿੰਗਾਂ ਸ਼ਹਿਰ ਦੇ ਵਿੱਚ ਹੈਗੀਆਂ ਜਿਹੜੀਆਂ ਬਣਦੀਆਂ ਪਈਆਂ।
ਹਾਂਜੀ।
ਠੀਕ ਹੈ ਜੀ, ਜਿਹੜਾ ਨੋਟਿਸ ਬਾਰ-ਬਾਰ ਤੁਹਾਡੇ ਵੱਲੋਂ ਦੇਣ ਦੇ ਬਾਵਜੂਦ ਵੀ ਉਹ ਕੰਸਟਰਕਸ਼ਨ ਬਾਰ-ਬਾਰ ਚੱਲਦੀਆਂ ਪਈਆਂ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਆ ਨਗਰ ਨਿਗਮ ਫਗਵਾੜਾ 'ਚ ਮੈਨੂੰ ਜੁਆਇਨ ਕੀਤੇ ਆ ਕੁੱਲ 15 ਦਿਨ ਹੋਏ ਆ ਤੇ ਹਫਤੇ 'ਚ 2 ਦਿਨ ਦੀ ਮੇਰੀ ਇਹ ਵਿਜ਼ਿਟ ਹੈ। ਮਤਲਬ ਇਸ ਹਿਸਾਬ ਦੇ ਨਾਲ ਮੈਂ ਇੱਥੇ ਸਿਰਫ ਹਾਲੇ 6 ਵਾਰੀ ਆ ਸਕਿਆ ਵਾਂ, ਪਰ ਮੈਂ ਤੁਹਾਨੂੰ ਭਰੋਸਾ ਦਿੰਦਾ, ਤੁਸੀਂ ਨਗਰ ਨਿਗਮ ਫਗਵਾੜਾ ਦੀਆਂ ਬਿਲਡਿੰਗਾਂ ਜਿਹੜੀਆਂ ਅਣਅਧਿਕਾਰਤ ਨੇ, ਉਹਨਾਂ ਤੇ ਕਾਰਵਾਈ ਹੁੰਦੀ ਜਲਦੀ ਹੀ ਵੇਖੋਗੇ, ਬਹੁਤ ਜਲਦ ਤੁਹਾਨੂੰ ਨਜ਼ਰ ਆਏਗੀ।
ਧੰਨਵਾਦ।